ਜੀ ਕਿਵੇਂ ਜੀ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਮੈਂ ਨਾ ਠੀਕ ਠਾਕ ਹੋਵੋਗੇ ਬਾਬਿਓ। ਇੱਕ ਬੱਚਾ ਆਪਾਂ ਚੁਕਾ ਤਾ ਗਾ ਵੀਰ ਨੂੰ, ਠੀਕ ਹੈ ਜੀ। ਤੜਕੇ ਚੁਕਾਇਆ ਸੀਗਾ ਤੇ ਉਹ ਲੈ ਗਿਆ। ਦਿਖਾ ਦਿੰਨੇ ਆਪਣੇ ਜਾਨਵਰ, ਦਾਣਾ ਪਾਣੀ ਪਾਇਆ ਹੋਇਆ ਜੀ। ਦੇਖ ਲਓ, ਇੱਕ ਹੀ ਰਹਿ ਗਿਆ, ਇੱਕ ਆਹ ਰਹਿ ਗਿਆ, ਦੋ ਰਹਿ ਗਿਆ ਆਪਣੇ ਕੋਲੇ। ਆਹ ਆਪਣੇ ਬੈਠੇ ਜਾਨਵਰ, ਟਰੇ ਚੱਕ ਦੀਏ, ਦਾਣਾ ਪਾਣੀ ਰੱਖਿਆ ਹੋਇਆ, ਪਾਣੀ ਪਾ ਦਿੰਨੇ ਆਪਾਂ ਧੋ ਕੇ, ਠੀਕ ਹੈ ਜੀ। ਬਾਕੀ ਸਾਰਾ ਕੁਝ ਕੀਤਾ ਹੋਇਆ, ਸਾਫ ਸਫਾਈ ਮਾੜੀ ਕਰ ਦਿੰਨੇ ਆ। ਤੇ ਲੋ ਕੀ ਹਾਲ ਹੋਇਆ ਪਿਆ, ਠੀਕ ਹੈ ਜੀ। ਮੈਂ ਮਾੜੀ ਇੱਕ ਵਾਰ ਸਾਫ ਸਫਾਈ ਕਰਦਾ ਤੇ ਪਾਣੀ ਰੱਖਦਾ ਠੰਡਾ। ਓਕੇ ਜੀ। ਲਓ ਜੀ, ਕਰਤੀ ਸਾਫ ਸਫਾਈ, ਪਾਣੀ ਵੀ ਰੱਖਤਾ ਠੰਡਾ ਠੰਡਾ, ਪਰ ਹਾਲ ਹੋ ਗਈ ਹੈ, ਸਾਫ ਸਫਾਈ ਤੇ ਕਰਤੀ ਹੈ। ਬਾਕੀ ਧੋਵਾਂਗੇ ਬੱਚੇ ਹੋ ਲੈਣ ਵੱਡੇ, ਠੀਕ ਹੈ ਜੀ। ਬਾਕੀ ਸੈੱਟ ਬੈਠੇ ਸਾਰੇ ਜਾਨਵਰ ਤੇ ਮਿਲਦੇ ਹਾਂ ਸ਼ਾਮ ਨੂੰ, ਕਰਦੇ ਹਾਂ ਜੀ, ਸ਼ਾਮ ਨੂੰ ਮਿਲਦੇ ਆ। ਖੁੱਡਾ ਕਰਕੇ ਬੰਦ, ਥੱਲੇ ਜਾਂਦੇ ਆ। ਜੇ ਦੁਪਹਿਰ ਦਾ ਹੋਇਆ ਅਪਡੇਟ ਤਾਂ ਦੇ ਦਾਂਗੇ। ਓਕੇ ਜੀ, ਸ਼ਾਮ ਨੂੰ ਮਿਲਦੇ ਆ। ਬਾਕੀ ਆ ਗਏ ਉੱਤੇ ਤੇ ਆ ਮੁੰਡਾ ਆਇਆ ਸੀ ਕਬੂਤਰ ਵੇਖਣ, ਦਿਖਾ ਦਈਏ। ਵੇਖ ਲਾ, ਉਹ ਵੇਖ ਲਾ, ਉਹ ਵੇ।
ਦੋ ਆ?
ਨਹੀਂ, ਚਾਰ ਆਵਾ ਵੇ, ਉਧਰ ਉੱਤੇ ਵੀ ਐ, ਬੱਚੇ ਵੀ ਹੈਗੇ ਆ ਦੋ ਦੋ ਜੀ। ਦੇਖ ਲਓ ਜੀ, ਜਾਨਵਰ ਸੈੱਟ ਆ ਜੀ ਆਪਣੇ। ਤੇ ਮੁੰਡਾ ਆਇਆ ਸੀ ਆਪਣੇ ਕੋਲ ਕਬੂਤਰ ਵੇਖਣ, ਵਿਖਾ ਤੇ ਉਹਨੂੰ। ਇਹ ਯਾਰ ਵੇਖ ਲਓ ਕਿੰਨਾ ਫਰਕ ਹੈ। ਤੇ ਆ ਹੈਗਾ ਵੱਡਾ ਏ, ਪਰ ਆਹ ਵੱਡਾ ਏ ਤੇ ਆਹ ਛੋਟਾ ਏ, ਵੇਖ ਲਓ। ਪਰ ਤਾਂ ਵੀ ਫਰਕ ਵੇਖੋ ਯਾਰ ਕਿੰਨਾ ਗਾ। ਉਹ ਵੱਧ ਗਿਆ, ਆਹ ਵਧਿਆ ਹੀ ਨਹੀਂ ਯਾਰ, ਕੀ ਚੱਕਰ ਬਣ ਗਿਆ? ਦੇਖਦੇ ਆਂ, ਕੋਈ ਇਲਾਜ ਕਰਦੇ ਆਂ, ਛੋਲੇ ਖਵਾਵਾਂਗੇ ਅੱਜ ਫਿਰ ਹੱਥਾਂ ਨਾਲ ਜੀ। ਠੀਕ ਹੈ ਜੀ, ਚੈੱਕ ਕਰ ਲਓ ਬੱਚੇ ਆਪਣੇ ਜਾਨਵਰ ਸੈੱਟ ਜੀ ਸਾਰੇ। ਓਕੇ ਜੀ, ਮਿਲਦੇ ਆਂ ਸ਼ਾਮ ਨੂੰ। ਮੁੰਡਾ ਆਇਆ ਸੀ ਵੇਖਣ। ਠੀਕ ਹੈ ਜੀ, ਸ਼ਾਮ ਨੂੰ ਮਿਲਦੇ ਆਂ ਜੀ। ਜੋਬਰੂ ਕਿੱਦਾਂ ਜੇ? ਸ਼ਾਮ ਦਾ ਵੇਲਾ ਹੋ ਗਿਆ, ਚੱਲਦੇ ਆਂ ਜੀ ਉੱਤੇ। ਤੇ ਦੇਖ ਲਓ ਪੌੜੀਆਂ ਚੜ੍ਹੀ ਜਾਂਦੇ ਆ। ਤੇ ਇੱਕ ਨਾ ਯਾਰ ਬੱਚਾ ਦੇਤਾ ਸੀਗਾ ਆਪਾਂ ਆਪਣੇ, ਜਿੱਤੋਂ ਆਪਾਂ ਰੱਤਾ ਜੋੜਾ ਲਿਆਂਦਾ ਸੀਗਾ, ਜਿਹਦੇ ਦੋ ਬੱਚੇ ਸੀਗੇ, ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ। ਉਹਨਾਂ ਵੱਡਾ ਬੱਚਾ ਦੇਤਾ ਆਪਾਂ, ਠੀਕ ਹੈ ਜੀ। ਵੱਡਾ ਬੱਚਾ ਦੇਤਾ, ਛੋਟਾ ਆਪਾਂ ਰੱਖ ਲਿਆ। ਬਾਕੀ ਹੁਣ ਦੇਖਦੇ ਹਾਂ ਆਪਾਂ ਕੀ ਹਾਲ ਚਾਲ ਹੈਗਾ। ਚੈੱਕ ਕਰ ਲਓ, ਇੱਕ ਹੀ ਰਹਿ ਗਿਆ ਬੱਚਾ ਉਹ ਤੇ ਇੱਕ ਹੋਰ ਰਹਿ ਗਿਆ, ਦੋ ਬੱਚੇ ਰਹਿ ਗਏ। ਤੇ ਬਾਕੀ ਉਹਨੂੰ ਪੁੱਛਿਆ ਸੀਗਾ, ਉਹ ਆਂਦਾ ਹੋਰ ਲੈ ਜੀ ਦੋ ਜੋੜੇ। ਮੈਂ ਕਿਹਾ ਕੋਈ ਨਹੀਂ, ਲੈ ਜਾਂਗੇ ਆ, ਉਹਦੇ ਕੋਲ ਛੱਡ ਆਵਾਂਗੇ, ਫਿਰ ਉੱਤੋਂ ਹੋਰ ਲੈ ਕੇ ਆਉਣੇ ਜੋੜੇ ਚਿੱਟੇ ਐ ਪਿਓਰ। ਠੀਕ ਹੈ ਜੀ। ਬਾਕੀ ਕਰਦੇ ਹਾਂ ਕੋਈ ਸਲਾਹ, ਦਾਣਾ ਪਾਣੀ ਰੱਖਦੇ ਹਾਂ ਆਪਾਂ। ਮੈਂ ਮਾੜਾ ਜਿਹਾ ਇੱਕ ਵਾਰੀ ਥੱਲੋਂ ਹੋ ਕੇ ਆਉਣਾ, ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਵਾਰੀ ਦੱਸਿਆ ਇੰਨਾ ਕੁ। ਤੇ ਕਰ ਲਈ ਟਰੇ ਤਿਆਰ ਤੇ ਰੱਖੀ ਖੁੱਡੇ 'ਚ। ਸਾਫ ਸਫਾਈ ਵੇਖਦੇ ਆ ਜੀ, ਕਰਦੇ ਆ। ਬਾਕੀ ਤੇ ਹੈਗੀ ਤਾਂ ਊਂ ਸਾਫ ਹੀ ਆ, ਠੀਕ ਹੈ ਜੀ। ਓਏ ਛੱਟਾਂ ਜੀ ਨਹੀਂ ਲੱਗਦਾ ਤੇਰੇ ਇਕੱਲੇ ਦਾ?
ਯਾਰ ਇੱਕ ਦੀ ਲੱਤ ਨੂੰ ਪਤਾ ਨਹੀਂ ਕੀ ਹੋ ਗਿਆ ਬਾਬਿਓ, ਇਹ ਕਰਦੀ ਆ ਯਾਰ ਅੰਦਰ ਛਕ ਲੂਗੇ। ਠੀਕ ਹੈ, ਚਲੋ ਬੱਤੇ, ਚਲੋ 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 ਚਲੋ। ਯਾਰ ਮੈਂ ਤੁਹਾਨੂੰ ਦਿਖਾਣਾ ਯਾਰ, ਬੱਚੇ ਦੀ ਲੱਤ ਨੂੰ ਯਾਰ ਪਤਾ ਨਹੀਂ ਕੀ ਹੋ ਗਿਆ ਯਾਰ। ਦੱਸੋ ਯਾਰ ਸਾਰੇ ਬਾਈ ਕਮੈਂਟ 'ਚ ਕਿ ਕੀ ਹੋ ਗਿਆ ਲੱਤ ਨੂੰ, ਠੀਕ ਹੈ। ਇੱਕ ਮੈਂ ਪਾਣੀ ਪੂਣੀ ਭਰਦਾ, ਠੀਕ ਹੈ ਜੀ। ਪਾਣੀ ਰੱਖਤਾ ਤੇ ਆ ਜਿਹੜੇ ਡੱਬੇ ਹੈਗੇ ਆ ਦਾਣੇ ਦੂਣੇ ਵਾਲੇ ਆ ਭਰਨਾ ਹੈ ਡੱਬਾ, ਫੇਰ ਖਾਲੀ ਹੋ ਗਿਆ ਯਾਰ। ਉਹ ਇਹ ਲੋ ਬਹੁਤ ਵਾਰੀ ਭਰਤਾ, ਬਹੁਤ ਵਾਰੀ ਖਾਲੀ ਹੋ ਗਿਆ, ਠੀਕ ਹੈ। ਛਤਰੀ ਇੱਥੇ ਪਈ ਹੈ, ਬੱਚੇ ਪਾਵਾਂਗੇ ਹਜੇ ਨਹੀਂ। ਕਿਉਂ ਜੀ ਢੱਕਣ ਕਰ ਲਈਏ ਸਰੋਂ ਦਾ ਬੰਦ, ਸਰੋਂ ਵੀ ਥੋੜ੍ਹੀ ਲੈ ਜਾਣੀ ਹੈ ਹੋਰ, ਇਹ ਤਾਂ ਮੁੱਕਦੀ ਨਹੀਂ। ਪਰ ਆ ਵੀ ਇਹਦੇ ਵਿੱਚ ਆਪਾਂ ਰੋਟੀਆਂ ਚੂਰ ਦਿੰਨੇ ਹੁੰਦੇ ਆ ਕਰਕੇ ਸਾਫ਼ ਤੇ ਰੱਖ ਦਈਏ ਅੰਦਰ। ਇਹ ਵੀ ਧੋ ਦੀਆਂ ਟਰੇਆਂ ਜਿਹੀਆਂ ਜਿਹੜੀਆਂ ਪਈਆਂ, ਤੇ ਇੱਕ ਪਾਉਣੀ ਆ ਪੀਲੀ ਇੱਟ ਪਈ ਆ ਉੱਥੇ ਖੁੱਡੇ ਦੇ ਨਾਲ ਹੀ, ਪਾ ਦਿੰਨੇ ਆ ਅੰਦਰ, ਰੱਖ ਦਿੰਨੇ, ਖਾ ਲੂ ਆਪੇ, ਠੀਕ ਹੈ ਜੀ। ਭਾਂਡੇ ਵੀ ਠੀਕ ਹੈ ਆ ਪਈ ਹੈ ਜੀ ਇੱਥੇ, ਠੀਕ ਹੈ ਜੀ। ਤੇ ਵੇਖਦੇ ਆ ਹੁਣ ਪੀਲੀ ਇੱਟ ਵੀ ਧਰਦੀ ਆ ਅੰਦਰ ਜੀ। ਚੈੱਕ ਕਰ ਲਓ ਜੀ, ਬੱਚੇ ਕਬੂਤਰ ਕੱਢਤੇ ਬਾਹਰ ਤੇ ਛਤਰੀ ਵੀ ਕੱਢੀ ਹੋਈ ਹੈ ਜੀ। ਬੱਚੇ ਕੱਲ੍ਹ ਨੂੰ ਬਹਾਵਾਂਗੇ ਫਿਰ, ਹੈਂ। ਠੀਕ ਹੈ, 10 ਕੁ ਮਿੰਟ ਬਹਾ ਲਿਆ ਕਰਾਂਗੇ, ਐਵੇਂ ਹੌਲੀ ਹੌਲੀ ਗਿੱਜੂਗੇ। ਚਲੋ, ਪਰ ਹਜੇ ਹੈਗੇ ਵੀ ਉਸ ਹਿਸਾਬ ਨਾਲ ਛੋਟੇ ਆ, ਪਰ ਬਾਕੀ ਦੇਖਦੇ ਆ ਛੋਲੇ ਦੇਣੇ ਆ ਕਿ ਨਹੀਂ। ਕਬੂਤਰ ਦੇਖੋ ਕਿੰਨਾ ਮੱਠਾ ਹੋਇਆ ਫਿਰਦਾ ਜੀ। ਦਾਣਾ ਪਾਣੀ ਪਾਤਾ ਜੀ, ਠੀਕ ਹੈ ਜੀ। ਸੈੱਟ ਬੈਠੀ ਆਪਣੇ ਜਾਨਵਰ ਤੇ ਬੱਚੇ ਵੀ ਸੈੱਟ ਆ। ਤੇ ਮੈਂ ਨਾ ਯਾਰ ਕੀ ਕਹਾਂ ਤੁਹਾਨੂੰ, ਰਿਲੈਕਸ ਹੀ ਆ ਆਪਾਂ ਵੀ। ਕੋਈ ਕਬੂਤਰ ਉੜਦੇ ਆ ਜੀ, ਆ ਰਹੇ ਜੀ, ਇਹ ਆ ਗਏ। ਆ ਕਾਲਾ ਵੀ ਹੈ ਵਿੱਚ, ਕਿੰਨੇ ਆ? ਇੱਕ ਮਿੰਟ ਆਉਣ ਦਾ ਜਿਹੜਾ ਕੱਢ ਕੇ ਜਾਊਗੇ। ਹੈਪੀ ਨੇ ਵੀ ਨਹੀਂ ਇਹ ਉਡਾਏ ਸ਼ਾਇਦ ਅੱਜ ਤੜਕੇ ਤੜਕੇ, ਹਾਂ ਤੜਕੇ ਉਡਾਏ ਸੀਗੇ ਸੱਚ। ਤੇ ਆ ਗਏ ਇੱਕ ਵਿੱਚ, ਇਹ ਦੋ ਆ ਕਾਲੇ, ਪਤਾ ਨਹੀਂ ਇੱਕ ਹੈ, ਦੇਖ ਲਓ। ਇਹ ਵੀ ਐਵੇਂ ਰੱਖੇ ਹੋਏ ਆ ਮੁੰਡੇ ਨੇ, ਸ਼ੌਂਕ ਨਾਲ ਹੀ ਰੱਖੇ ਆ, ਪਰ ਹੈਗੇ ਥੋੜ੍ਹੇ, ਇੰਨੇ ਜ਼ਿਆਦਾ ਵੀ ਨਹੀਂ ਗੇ। ਚਲੋ ਇਹ ਵੀ ਕਿਹੜਾ ਘੱਟ ਹੈ, ਬੱਚੇ ਬੁੱਚੇ ਵੀ ਹੈਗੇ ਆ, ਪਰ ਸਾਰੇ ਨਹੀਂ ਉਹਨੇ ਛੱਡੇ। ਦੋ ਕਾਲੇ ਆ, ਬਾਕੀ ਚਿੱਟੇ ਆ ਜੀ, ਚੀਨੇ ਚੂਨੇ ਹੋਣਗੇ ਸ਼ਾਇਦ। ਤੇ ਯਾਰ ਕਰਦੇ ਆ ਵਲੌਗ ਐਂਡ ਤੇ, ਠੀਕ ਆ ਜੀ ਬਾਬਿਓ, ਕਰਦੇ ਆ ਵਲੌਗ ਦੀ ਐਂਡਿੰਗ ਤੇ ਮਿਲਦੇ ਆ ਜੀ ਆਪਾਂ ਨੈਕਸਟ ਵੀਡੀਓ 'ਚ। ਦਾਣਾ ਪਾਣੀ ਕਰਤਾ, ਓਕੇ, ਰੱਬ ਰਾਖਾ।